ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਜਾਬੀਓ, ਅੱਜ ਆਪਾਂ ਜੋ ਤੁਹਾਡੇ ਨਾਲ ਇੱਕ ਗੱਲ ਬਹੁਤ ਵੱਡੀ ਹੈ ਜੋ ਸਾਂਝੀ ਕਰਨ ਜਾ ਰਹੇ ਹਾਂ। ਗੱਲ ਵਿੱਚ ਸਰਕਾਰਾਂ ਦੀ ਵੀ ਹੈਗੀ ਆ। ਜੋ ਇੱਕ ਕੱਲ ਬਹੁਤ ਵੱਡਾ ਜੋ ਹਾਦਸਾ ਹੋਇਆਗਾ, ਇੱਕ ਨਾ ਮੰਡੀਰ ਨੇ, ਸ਼ਰਾਰੂ ਕਹਿੰਦੇ ਆਪਾਂ ਜਿਹਨੂੰ ਆਪਾਂ, ਸ਼ਰਾਰੂ ਆ ਕੁਝ ਕੁ, ਇਹ ਨਾ ਇਕੱਠੇ ਹੋ ਕੇ ਤੇ ਬੱਸ ਘੇਰੀ ਗਈ ਤੇ ਜੋ ਡਰਾਈਵਰ ਸੀ ਤੇ ਉਹਦੀ ਵੀ ਕੁੱਟਮਾਰ ਕੀਤੀ ਹੈ ਤੇ ਬੱਸ ਨੂੰ ਭੰਨਿਆ ਗਿਆ। ਗੱਲ ਹੁਣ ਦੋ ਪਿੰਡਾਂ ਦੀ ਹੈ, ਇੱਕ ਸੰਗਰੂਰ ਦੀ, ਇੱਕ ਹੋਰ ਆ ਛੋਟਾ ਜਿਹਾ ਪਿੰਡ, ਇਹ ਹਰਿਆਣੇ 'ਚ ਪੈਂਦਾ, ਜਿਹੜਾ ਕਿ ਇੱਕ ਉੱਥੋਂ ਦੀ ਆ। ਉੱਥੇ 7-8 ਘਰਾਂ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਜਾਂਦੀ ਆ ਇਸ ਜੋ ਆਪਾਂ ਕਹਿ ਦਈਏ ਨਸ਼ੇੜੀਆਂ ਵੱਲੋਂ। ਗੱਲ ਇਹ ਸਰਕਾਰਾਂ ਦੀ ਆ, ਕਿਉਂਕਿ ਨਸ਼ਾ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਕਰਦੇ ਆ, ਜੇ ਨਸ਼ਾ ਸਾਡੇ ਪੰਜਾਬ ਦੇ ਵਿੱਚ ਆਉਂਦਾ, ਚਿੱਟਾ ਕਿਤੋਂ ਨਾ ਕਿਤੋਂ ਲੰਘਦਾ ਇਹ ਬਾਰਡਰਾਂ ਦੇ ਉੱਤੋਂ, ਫਿਰ ਇਹ ਸਾਡੇ ਘਰਾਂ 'ਚ ਪਹੁੰਚਦਾ, ਫਿਰ ਸਾਡੇ ਨੌਜਵਾਨ ਪੀ ਕੇ ਤੇ ਕਹਿਣ ਦਾ ਮਤਲਬ ਵੀ ਘਰ ਦੀਆਂ ਕੁੱਟਮਾਰਾਂ ਵੀ ਹੁੰਦੀਆਂ ਤੇ ਬਹੁਤ ਹੀ ਮਾਵਾਂ ਦੇ ਪੁੱਤ ਉੱਜੜੇ ਆ। ਤੇ ਜਿਹੜੀ ਹੁਣ ਅੱਜ ਦੀ ਗੱਲ ਆ ਕੱਲ ਦੀ, ਇਹਨਾਂ ਸ਼ਰੇਆਮ ਜੋ ਆਪਾਂ ਕਹਿ ਦਈਏ ਇੱਕ ਰੋਡਵੇਜ਼ ਬੱਸ, ਤੁਸੀਂ ਵੀ ਸ਼ਾਇਦ ਵੀਡੀਓ ਦੇਖੀ ਹੋਊਗੀ, ਬਹੁਤ ਵਾਇਰਲ ਹੋ ਰਹੀ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਆਪਣੇ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਸਾਂਝੀ ਕਰਦੇ ਆ ਗੱਲਬਾਤ। ਇਹ ਤੋਂ ਪਹਿਲਾਂ ਮੈਂ ਅੰਮ੍ਰਿਤਪਾਲ ਬਾਰੇ ਪਾ ਕੇ ਹਟਿਆ, ਪਰ ਇੰਨੀ ਕੁ ਤੁਹਾਨੂੰ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਕਿਉਂਕਿ ਆਪਣੇ ਸਾਰੇ ਪੰਜਾਬ ਵਾਸਤੇ ਹੁੰਦੀ ਆ ਵੀਡੀਓ, ਨਾ ਕੋਈ ਆਪਾਂ ਵਿਊ ਲੈਣ ਵਾਸਤੇ ਵੀ ਨਹੀਂ ਬਣਾਉਂਦੇ ਵੀਡੀਓ, ਆਪਾਂ ਸਿਰਫ ਪੰਜਾਬ ਨੂੰ ਜਾਗਰਤ ਕਰਦੇ ਆ ਵੀ ਵੀਡੀਓ ਨੂੰ ਬਾਈ ਦਬ ਕੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਪਹਿਲਾ ਨੰਬਰ ਬਹੁਤ ਮਿਹਨਤ ਨਾਲ ਬਣਾਉਂਦੇ ਆ, ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਤੱਕ ਸਾਂਝੀ ਕਰਦੇ ਆ ਵੀਡੀਓ। ਤੇ ਜਿਹੜੀ ਇਹ ਗੱਲ ਆ ਹੁਣ, ਇਹ ਸਾਡੀਆਂ ਸਰਕਾਰਾਂ ਦੀ ਵੀ ਆ, ਕਿਉਂਕਿ ਉਹ ਨਸ਼ੇੜੀ ਜਿਹੜੇ ਆਪਾਂ ਕਹਿ ਦਈਏ ਗਲਤ ਅਨਸਰ ਆ, ਜਿਹੜੇ ਗਲਤ ਵਿਅਕਤੀ ਲਾ ਲਓ, ਇਹਨਾਂ ਦੀ ਕੋਈ ਮੰਨ ਕੇ ਚਲੋ ਨਸ਼ੇ ਦੇ ਕਾਰਨ ਹੀ ਲਾ ਲਓ, ਉਹਨੂੰ ਡਰਾਈਵਰ ਨੂੰ ਸ਼ਰੇਆਮ ਦਿਨ ਦਿਹਾੜੇ ਘੇਰ ਲਿੱਤਾ ਜਾਂਦਾ ਤੇ ਰੋਡਵੇਜ ਦੀ ਬੱਸ ਆ ਜੋ ਦੋਨੇ ਸ਼ੀਸ਼ਿਆਂ ਤੋਂ ਇੱਧਰ ਸਾਹਮਣੇ ਵਾਲੀ ਸਾਈਡ, ਕੰਡਕਟਰ ਵਾਲੀ ਸਾਈਡ ਤੇ ਡਰਾਈਵਰ ਵਾਲੀ ਸਾਈਡ ਸ਼ੀਸ਼ੇ ਭੰਨੇ ਜਾਂਦੇ ਆ ਬੱਸ ਦੇ। ਇਹਦਾ ਤੁਰੰਤ ਉੱਥੇ ਪੁਲਿਸ ਪਹੁੰਚਦੀ ਹੈ ਤੇ ਗ੍ਰਿਫਤਾਰ ਕਰ ਲੈਂਦੀ ਹੈ ਉਹਨੂੰ। ਚਾਰ ਪੰਜ ਸ਼ਰਾਰੂ ਆ ਜਿਹੜੇ ਉਹ ਜਿਹੜੇ ਕਹਿੰਦੇ ਆ ਬੈਲੀ ਆ, ਨਲੀ ਨਹੀਂ ਸਮਝਦੀ ਇਹ ਅੱਜ ਕੱਲ੍ਹ ਵਾਲਿਆਂ ਤੋਂ, ਤੇ ਬੈਲ ਪੁਣੇ ਵੱਡੇ ਵੱਡੇ। ਕਿਉਂਕਿ ਯਾਰ ਆਪਾਂ ਕਹਿ ਦਈਏ ਮਾਂ ਪਿਓ ਦੇ ਸਹਾਰੇ ਨਹੀਂ ਹੈਗਾ, ਕੁਝ ਕੁ ਜਿਹੜੇ ਨਸ਼ੇ ਪੱਤੇ ਕਰਦੇ ਆ, ਨਸ਼ੇ ਪੱਤੇ ਪੂਰੇ ਨਹੀਂ ਹੁੰਦੇ, ਫਿਰ ਲੁੱਟਾਂ ਮਾਰਾਂ ਕਰਦੇ ਆ ਤੇ ਚੋਰੀਆਂ ਠੱਗੀਆਂ। ਇਹ ਬਹੁਤ ਵੱਡੀ ਜੋ ਗਲਤ ਗੱਲ ਆ। ਜੇ ਇਹ ਗੱਲ ਸਾਡੇ ਸਰਕਾਰਾਂ ਦੀਆਂ ਨਾਕਾਮੀ ਆ ਇਹਦੇ ਵਿੱਚ, ਜੇ ਨਸ਼ੇ ਸਾਡੇ ਪੰਜਾਬ ਵਿੱਚ ਅਲਾਉਡ ਨਾ ਹੋਣ, ਪਾਬੰਦੀ ਹੋਵੇ, ਤਾਂ ਸਾਡੇ ਜਿਹੜੇ ਨੌਜਵਾਨ ਆ, ਕਈ ਮਾਵਾਂ ਦੇ ਪੁੱਤ ਨਹੀਂ ਉਜੜਦੇ ਹੁਣ ਤੱਕ। ਜਿਹੜੀ ਮੇਨ ਖੇਤੀ ਆ, ਉਹ ਇਹਨਾਂ ਨੇ ਬੰਦ ਕਰ ਰੱਖੀ ਆ।
ਜੇ ਕਹਿ ਦਈਏ ਭੁੱਕੀ ਡੋਡੇ, ਇਹਨਾਂ ਨਾਲ ਇਨਸਾਨ ਨਹੀਂ ਮਰਦਾ। ਇਹ ਗੱਲ ਕੀ ਆ, ਜਦੋਂ ਆਪਾਂ ਗੱਲ ਕਰੀਏ ਦਾਰੂ ਵੀ ਬਹੁਤ ਇੱਕ ਵੱਡੀ ਚੀਜ਼ ਆ। ਨਸ਼ੇ ਤਾਂ ਵੈਸੇ ਸਾਰੇ ਹੀ ਮਾੜੇ ਆ, ਪਰ ਜਿਹੜੀ ਭੁੱਕੀ ਆ ਬੰਦੇ ਨੂੰ ਮਾਰਦੀ ਨਹੀਂ। ਤਾਂ ਇਹਨਾਂ ਨੇ ਉਹ ਚੀਜ਼ਾਂ ਮੇਨ ਸਾਡੇ ਪੰਜਾਬ ਦੇ ਵਿੱਚ ਬੰਦ ਕਰ ਰੱਖੀਆਂ। ਐਮਪੀ ਬੰਨੀ ਵਗ ਜਾਓ, ਯੂਪੀ ਐਮਪੀ ਬੰਨੀ ਵਗ ਜਾਓ, ਤੇ ਇਧਰਲੀ ਸਾਈਡ ਹੈਗੀ ਆ ਖੇਤੀ ਇਹ, ਜਿਹਦੇ ਨਾਲ ਸਾਡੇ ਮਰਦੇ ਨਹੀਂ ਹੈਗੇ ਲੋਕ। ਗੱਲ ਹੁਣ ਇੰਨੀ ਕੁ ਆ ਗਈ, ਗੱਲਾਂ ਤੁਹਾਡੇ ਨਾਲ ਬਹੁਤ ਸ਼ੇਅਰ ਕਰਨੀਆਂ ਸੀ, ਫੋਨ ਦੀ ਬੈਟਰੀ ਘੱਟ ਹੋਣ ਕਾਰਨ ਤੁਹਾਡੇ ਨਾਲ ਆਪਾਂ ਵੀਡੀਓ ਥੋੜੀ ਜਿਹੀ ਛੋਟੀ ਘੱਟ ਕਰਾਂਗੇ ਵੀਡੀਓ ਨੂੰ, ਨਹੀਂ ਲੰਬੀ ਲਿਆਣੀ ਸੀ ਵੀਡੀਓ ਆਪਾਂ। ਤੇ ਫੋਨ ਦੀ ਬੈਟਰੀ ਵੀ ਜਾ ਰਹੀ ਆ ਤੇ ਗੱਲਾਂ ਤੁਹਾਡੇ ਨਾਲ ਬਹੁਤ ਕਰਨੀਆਂ। ਤੇ ਹੁਣ ਗੱਲ ਇੰਨੀ ਕੁ ਕਵਾਂਗੇ, ਵੀਡੀਓ ਨੂੰ ਬਾਈ ਦੱਬ ਕੇ ਕਰ ਦਿਓ ਸ਼ੇਅਰ। ਅਗਲੀ ਵੀਡੀਓ ਬਣਾਊਂਗਾ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਹੁੰਦਾ ਤੇ ਸਾਰੀਆਂ ਪੰਜਾਬ ਦੀਆਂ ਹੀ ਗੱਲਾਂ ਹੁੰਦੀਆਂ, ਆਪਾਂ ਆਪਦੇ ਕੋਲੋਂ ਕੋਈ ਨਹੀਂ ਬਣਾਉਂਦੇ। ਇਹ ਜੋ ਖਬਰ ਆ, ਇਹ ਮੈਂ ਇੰਨੀ ਕੁ ਗੱਲ ਕਰਨਾ ਚਾਹਣਾ ਵੀ ਸਾਡੇ ਲੋਕਾਂ ਨੂੰ ਜਿਹੜੀ ਇਹਨਾਂ ਨੇ ਖੁੱਲੀ ਛੂਟ ਦੇ ਰੱਖੀ ਆ, ਸੀਐਮ ਭਗਵੰਤ ਮਾਨ ਨੇ ਇੱਕ ਨਾ ਵਾਅਦਾ ਕਰਿਆ ਸੀ ਲੋਕਾਂ ਨੇ 26 ਜਨਵਰੀ ਦਾ ਵੀ ਮੈਂ ਸਫਾਇਆ ਕਰ ਦੂੰ ਚਿੱਟੇ ਦਾ। ਇਹਦਾ ਵਾਅਦਾ ਹਜੇ ਤੱਕ ਕੋਈ ਪੂਰਾ ਨਹੀਂ ਆਇਆ। ਸਾਡੇ ਲੋਕਾਂ ਨੂੰ ਸਿਰਫ ਇੱਕ ਝਾਂਸੇ 'ਚ ਲੈ ਆਉਂਦੇ ਆ ਇਹ, ਬਾਅਦ 'ਚ ਸਾਡੇ ਲੋਕਾਂ ਤੇ ਜਿਵੇਂ ਆਪਾਂ ਕਹਿ ਦਈਏ ਡਾਂਗਾਂ ਮਾਰ ਰਹੇ ਆ, ਪਾਣੀ ਦੀਆਂ ਬੁਛਾਰਾਂ, ਰਬੜ ਦੇ ਰੌਂਦ, ਸਾਡੇ ਕਿੰਨੇ ਕਿਸਾਨ ਸ਼ਹੀਦ ਹੋ ਗਏ, ਹੋਰ ਵੀ ਬਹੁਤ ਗੱਲਾਂ ਵੱਡੀਆਂ ਗਈਆਂ ਪੰਜਾਬ ਨੂੰ ਲੈ ਕੇ। ਇੱਕ ਆ ਪਰਸੋਂ ਚੌਥੇ ਜੋ 8-10 ਘਰਾਂ ਦੇ ਵਿੱਚ ਇਹਨਾਂ ਨੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਤੇ ਬੰਬ ਬਣਾ ਕੇ ਤੇ ਕਈ ਘਰਾਂ ਦੇ ਵਿੱਚ ਨੁਕਸਾਨ ਕੀਤਾ ਤੇ ਆਪਣੇ ਜੋ ਆਪਾਂ ਕਹਿੰਦੇ ਬਜ਼ੁਰਗਾਂ ਦੇ ਉੱਤੇ ਵੀ ਇਹਨਾਂ ਨੇ ਡਾਂਗਾਂ ਡੂੰਗਾ ਮਾਰੀਆਂ ਤੇ ਕਈ ਘਰਾਂ ਦੇ ਵਿੱਚ ਇਹਨਾਂ ਨੇ ਹੰਗਾਮਾ ਬਹੁਤ ਤਕੜਾ ਕਰਿਆ ਸੀ ਤੇ ਘਰ ਦਾ ਸਾਰਾ ਸਮਾਨ ਭੰਨ ਕੇ ਤੇ ਇਹ ਜੋ ਨਸ਼ੇੜੀਆਂ ਵੱਲੋਂ ਆਪਾਂ ਕਹਿ ਦਈਏ ਕੁੱਟਮਾਰ ਕਰਕੇ ਤੇ ਭੱਜ ਗਏ। ਇਹ ਕੱਲ ਦੀਆਂ ਪਰਸੋਂ ਦੀ ਵੀਡੀਓ ਆ ਤੇ ਇਹ ਕੱਲ ਦੀ ਆ, ਇਹ ਦੋਨੇ ਹੀ ਮਿਲਦੀਆਂ ਜੁਲਦੀਆਂ ਵੀਡੀਓ ਆ ਕਿ ਕੱਲ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਹੈ ਇਹ, ਇੱਕ ਪਰਸੋਂ ਦੀ ਇੱਕ ਕੱਲ ਦੀ। ਵੀ ਪੰਜਾਬ 'ਚ ਯਾਰ ਇੰਨੀ ਹਾਹਾਕਾਰ ਮੱਚੀ ਖੜੀ ਆ ਤੇ ਇਹ ਨਸ਼ੇ ਬੰਨੀਓ ਲਾਈਏ ਜੇ ਰੋਕ ਨਸ਼ੇ ਤੇ ਹੈ ਨਹੀਂ, ਬਾਹਰੋਂ ਆਉਂਦਾ ਜੇ ਬਾਰਡਰ ਤੋਂ ਲੰਘਦਾ ਚਿੱਟਾ ਸਾਡੇ ਘਰਾਂ 'ਚ ਪਹੁੰਚਦਾ, ਫੇਰ ਸਾਡੇ ਜਿਹੜੇ ਨੌਜਵਾਨ ਆ ਕਈ ਮਾਵਾਂ ਦੇ ਪੁੱਤ ਉੱਜੜ ਗਏ। ਇਹਨਾਂ ਤੋਂ ਜਿਹੜਾ 26 ਜਨਵਰੀ ਨੂੰ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਉਹ ਨਹੀਂ ਹਲੇ ਤੱਕ ਪੂਰਾ ਹੋਇਆ। ਚਲੋ ਜੀ, ਕਿਉਂਕਿ ਬੈਟਰੀ ਘੱਟ ਹੋਣ ਦੇ ਕਾਰਨ ਫੋਨ ਦੀ ਵਜ੍ਹਾ ਗਈ ਤੇ ਇਹ ਸਾਡੇ ਥੋੜੀ ਇੱਧਰ ਲਾਈਟ ਅੱਜ ਜਾ ਚੁੱਕੀ ਸੀ ਤੇ ਵੀਡੀਓ ਆਪਾਂ ਥੋੜੀ ਜੀ ਜਿੰਨੀ ਕੁ ਬਣ ਸਕੀ ਉਨੀ ਕੁ ਤੁਹਾਡੇ ਤੱਕ ਪਹੁੰਚਾਤੀ ਜੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਫਿਰ ਤੋਂ ਆਪਾਂ ਕਹਿੰਦੇ ਆ ਵੀ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਪੰਜਾਬ ਦੇ ਵਿੱਚ ਜੋ ਗੱਲ ਹੁੰਦੀ ਹੈ ਤੁਹਾਡੇ ਨਾਲ ਉਹ ਸਾਂਝੀ ਕਰਦਾ। ਮੈਂ ਪਹਿਲਾਂ ਅੰਮ੍ਰਿਤਪਾਲ ਤੇ ਹੀ ਪਾ ਕੇ ਹਟਿਆ, ਜੋ ਸਰਕਾਰਾਂ ਨੇ ਬੇਗੁਨਾਹ ਉਹਦੇ ਤੇ ਯੂਏਪੀਏ ਲਾਇਆ ਗਿਆ ਸੀ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।